ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਦੇ ਵਿਧਾਇਕ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਸੰਸਦ ਮੈਂਬਰ ਮੀਤ ਹੇਅਰ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਜੋ ਆਪਣੇ ਵਿਧਾਇਕ ਨੂੰ ਵੀ ਨਹੀਂ ਬਖਸ਼ਦੀ ਤੇ ਗਲਤੀ ਦੇ ਕਾਰਨ ਸਖਤ ਕਾਰਵਾਈ ਕਰਦੀ ਹੈ। ਉਹਨਾਂ ਕਿਹਾ ਕਿ ਜੋ ਵੀ ਵਿਅਕਤੀ ਭ੍ਰਿਸ਼ਟਾਚਾਰ ਕਰੇਗਾ ਜਾਂ ਭ੍ਰਿਸ਼ਟਾਚਾਰ ਕਰਨ ਦਾ ਯਤਨ ਕਰੇਗਾ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹ ਚਾਹੇ ਕੋਈ ਵੀ ਹੋਏ।
ਦੇਖੋ ਜੀ, ਸਰਕਾਰ ਦੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਹੈ ਤੇ ਇਹਦੇ ਤੋਂ ਪਤਾ ਲੱਗਦਾ ਕਿ ਆਪਦੇ ਹੀ ਜੇ ਐਮਐਲਏ ਕਿਸੇ ਗਲਤ ਗਤੀਵਿਧੀ ਦੇ ਵਿੱਚ ਇਨਵੋਲਵ ਸੀ ਤੇ ਉਹਦੇ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਇਹ ਪਹਿਲੀ ਸਰਕਾਰ ਹੈ ਜਿਹੜੀਆਂ ਇਦਾਂ ਦੀਆਂ ਕਹਿ ਲਓ ਵੀ ਐਗਜ਼ਾਮਪਲ ਸੈੱਟ ਜਿਹੜੀ ਉਹ ਕਰ ਰਹੀ ਹੈ। ਸੋ ਬਹੁਤ ਵੱਡਾ ਜਿਹੜਾ ਮੈਸੇਜ ਹੈ ਜਿਹੜੇ ਭ੍ਰਿਸ਼ਟਾਚਾਰੀ ਹੈ ਉਹਨਾਂ ਨੂੰ ਪੰਜਾਬ ਦੇ ਵਿੱਚ ਜਾਊਗਾ। ਸੋ ਕਿਉਂਕਿ ਜੋ ਪੈਸਾ ਲੋਕਾਂ ਦਾ ਪੈਸਾ ਹੈ, ਜੇ ਕੋਈ ਲੋਕਾਂ ਨੂੰ ਪਰੇਸ਼ਾਨ ਕਰੂਗਾ, ਲੋਕਾਂ ਦੀ ਬਾਂਹ ਮਰੋੜੂਗਾ ਜਾਂ ਲੋਕਾਂ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰੂਗਾ, ਉਹ ਚਾਹੇ ਆਪਣਾ ਚਾਹੇ ਬੇਗਾਨਾ, ਉਹਦੇ ਲਈ ਕਾਨੂੰਨ ਇੱਕੋ ਹੈ।
ਦੂਜੇ ਪਾਸੇ BBM ਦੇ ਉੱਪਰ CISF ਦੇ ਜਵਾਨਾਂ ਦੀ ਕੇਂਦਰ ਸਰਕਾਰ ਵੱਲੋਂ ਤਾਇਨਾਤੀ ਕਰਨ ਦੇ ਮਾਮਲੇ ਤੇ ਬੋਲਦਿਆਂ ਹੋਇਆਂ ਸੰਸਦ ਮੈਂਬਰ ਮੀਤ ਹੇਅਰ ਨੇ ਕਿਹਾ, ਇਹ ਕੇਂਦਰ ਸਰਕਾਰ ਦਾ ਬਹੁਤ ਵੱਡਾ ਅਨਿਆਂ ਹੈ ਤੇ ਇਹ ਪੰਜਾਬ ਦੀ ਪਿੱਠ ਪਿੱਛੇ ਛੁਰਾ ਮਾਰਨ ਵਰਗਾ ਹੈ, ਕਿਉਂਕਿ ਹਰਿਆਣਾ ਪਹਿਲਾਂ ਹੀ ਪੰਜਾਬ ਤੋਂ ਵੱਖ ਹੋ ਚੁੱਕਿਆ ਹੈ। ਉਹਨਾਂ ਕਿਹਾ ਹੈ ਕਿ ਹਰਿਆਣਾ ਦੇ ਵਿੱਚ ਜਮਨਾ ਦਾ ਪਾਣੀ ਪੰਜਾਬ ਦਾ ਸਾਂਝਾ ਪਾਣੀ ਹੈ, ਜੋ ਅੱਜ ਤੱਕ ਪੰਜਾਬ ਨੂੰ ਨਹੀਂ ਦਿੱਤਾ ਗਿਆ।
ਦੇਖੋ, ਇਹ ਬਹੁਤ ਵੱਡੀ ਬੇਇਨਸਾਫੀ ਇੱਕ ਹੋਰ ਕਹਿ ਲਓ ਜਾਂ ਪੰਜਾਬ ਦੀ ਪਿੱਠ ਛੁਰਾ ਮਾਰਨ ਵਾਲਾ ਕੰਮ ਜਿਹੜਾ ਕੇਂਦਰ ਕਰ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜੋ ਪੰਜਾਬ ਦੇ ਨਾਲ ਵਿਤਕਰਾ ਪਾਣੀਆਂ ਦੀ ਵੰਡ ਸਮੇਂ ਹੋਇਆ, ਇਸ ਤੋਂ ਪਹਿਲਾਂ ਤਾਂ ਹਨਾ ਕਿ ਜਦੋਂ ਪੰਜਾਬ ਚੋਂ ਹਰਿਆਣੇ ਨੂੰ ਅਲੱਗ ਹੈ ਜਿਹੜਾ ਉਹ ਕੀਤਾ ਗਿਆ, ਪੰਜਾਬ ਦੇ ਪਾਣੀ ਤਾਂ ਵੰਡ ਤੇ, ਪਰ ਜਿਹੜਾ ਹਰਿਆਣੇ ਦਾ ਪਾਣੀ ਜਿਹੜਾ ਸਾਂਝੇ ਪੰਜਾਬ ਦਾ ਸੀ ਯਮੁਨਾ ਦਾ, ਉਹ ਅੱਜ ਤੱਕ ਨਹੀਂ ਵੰਡਿਆ ਗਿਆ। ਰਿਪੇਰੀਅਨ ਸਟੇਟ ਵੀ ਨਹੀਂ ਸੀ ਹਰਿਆਣਾ ਤੇ ਰਾਜਸਥਾਨ, ਧੱਕੇ ਨਾਲ ਪੰਜਾਬ ਦੇ ਪਾਣੀ ਖੋਹ ਕੇ ਦਿੱਤੇ ਗਏ। ਤੇ ਪਿਛਲੀਆਂ ਸਰਕਾਰਾਂ 'ਚ ਮਤਲਬ ਕਿ ਜਿੰਨਾ ਹਿੱਸਾ ਵੰਡ ਕੇ ਜਿਹੜਾ ਉਹ ਵੀ ਗਲਤ ਦਿੱਤਾ ਗਿਆ, ਉਹ ਹਿੱਸੇ ਤੋਂ ਵੀ ਜ਼ਿਆਦਾ ਪਾਣੀ ਜਿਹੜੀਆਂ ਨੇ ਹਰਿਆਣਾ ਤੇ ਰਾਜਸਥਾਨ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਲੈਂਦੀਆਂ ਰਹੀਆਂ। ਪਰ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਜਦੋਂ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਪੰਜਾਬ 'ਚ ਵਰਤਣਾ ਸ਼ੁਰੂ ਕਰ ਦਿੱਤਾ, ਤਾਂ ਤੁਹਾਡੇ ਯਾਦ ਹੋਣਾ ਕਿ ਪਿਛਲੇ ਦਿਨੀ ਕਿਸ ਤਰ੍ਹਾਂ ਕੇਂਦਰ ਨੇ ਧੱਕੇ ਨਾਲ ਕਹਿ ਲਓ ਵੀ BBMB ਦੇ ਰਾਹੀਂ ਜਿਹੜਾ ਪਾਣੀ ਲਿਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹਰਿਆਣੇ ਦੇ ਵਿੱਚ, ਪਰ ਉੱਥੇ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਨੇ ਬੜਾ ਸਖਤ ਸਟੈਂਡ ਲਿਆ ਤੇ ਉੱਥੇ ਪਹਿਰਾ ਦੇ ਕੇ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਫਾਲਤੂ ਨਹੀਂ ਜਾਣ ਦਿੱਤਾ। ਤੇ ਹੁਣ ਤੁਸੀਂ ਦੇਖੋ ਵੀ ਏਦੂ ਵੱਡੀ ਬੇਇਨਸਾਫੀ ਕੀ ਹੋਊਗੀ ਕਿ ਉਸੇ BBMB ਦੀ ਰਾਖੀ ਕਰਨ ਦੇ ਲਈ 296 ਬੰਦੇ CIS ਦੇ ਲਾਤੇ, ਤੇ ਜਿਹਦਾ ਬੋਝ ਵੀ ਕਹਿੰਦੇ BBMB ਤੇ ਪਊਗਾ, ਮਤਲਬ ਪੰਜਾਬ ਤੇ ਪਊਗਾ। ਤਕਰੀਬਨ 8.5 ਕਰੋੜ ਰੁਪਈਆ ਉਹਨਾਂ ਦੀ ਤਨਖਾਹ ਹੈ ਜਿਹੜੀ ਉਹ ਜਵਾਨ ਹੈ ਉਹਨਾਂ ਦੀ ਬਣੂਗੀ। ਤੁਸੀਂ ਦੇਖੋ ਵੀ ਪਾਣੀ ਵੀ ਪੰਜਾਬ ਦਾ ਲੈ ਕੇ ਜਾਣਾ, ਤੇ ਜਿਹੜੇ ਬੰਦੇ ਉੱਥੇ ਰਾਖੀ ਲਈ ਲਾਏ ਆ, ਰਾਖੀ ਕੀ ਉਹ ਇਸ ਲਈ ਲਾਇਆ ਵੀ ਜਿਵੇਂ ਪੰਜਾਬ ਨੇ ਐਤਕੀ ਪਾਣੀ ਉੱਥੇ ਸਟੈਂਡ ਲੈ ਕੇ ਰੋਕਿਆ ਵੀ ਉਹ ਪਾਣੀ ਰੋਕਣ ਨਹੀਂ ਦੇਣਾ, ਤੇ ਉਹ ਬੰਦਿਆਂ ਦਾ ਬੋਝ ਵੀ ਤੁਸੀਂ ਪੰਜਾਬ ਤੇ ਪਾ ਰਹੇ ਹੋ। ਇਦੂੰ ਵੱਡੀ ਬੇਇਨਸਾਫੀ ਕੀ ਹੋਊ?
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।